ਜੀ, ਜੈ ਬਾਬੇ ਦੀ। ਤੇ ਹੁਣ ਗੁਰੂ ਨਾ ਝਾੜੀ ਮੱਥਾ ਟੇਕਣ ਤੋਂ ਬਾਅਦ ਮਾਤਾ ਰਤਨੋ ਦੀ ਰਸੋਈ ਦੇਖਣ ਜਾ ਰਹੇ ਹਾਂ। ਤੇ ਮੈਂ ਵੀ ਕਾਫੀ ਟਾਈਮ ਹੋ ਗਿਆ, ਇੱਕ ਵਾਰੀ ਗਿਆ ਸੀਗਾ ਤੇ ਰਸਤਾ ਪੁੱਛ ਪੁੱਛ ਕੇ ਜਾ ਰਿਹਾ ਹਾਂ। ਪੁੱਛ ਲੈਂਦੇ ਆ ਇੱਥੇ ਇੱਕ ਨਾ ਬਾਈ ਹੁਣੀ ਹੈਗੇ। ਹੈਲੋ ਵੀਰੇ, ਓ ਵੀਰ ਯਾਰ, ਮਾਤਾ ਰਤਨੋ ਦੀ ਰਸੋਈ ਕਿਹੜੀ ਸਾਈਡ ਆ, ਪਤਾ?
ਇੱਧਰਲੀ ਸਾਈਡ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਧਰਲੀ ਸਾਈਡ ਜਾਓ। ਇੱਧਰਲੀ ਸਾਈਡ ਨਹੀਂ ਹੈਗਾ, ਇੱਧਰਲੀ ਸਾਈਡ ਤਾਂ ਉੱਧਰ ਹੀ ਜਾਣਾ ਪੈਣਾ ਹੈ।
ਨਹੀਂ, ਮੈਨੂੰ ਇੱਧਰ ਹੀ ਦੱਸਿਆ, ਇੱਧਰ ਪਿੱਛੇ ਆ। ਤੁਹਾਨੂੰ ਪਤਾ ਰਸੋਈ ਦਾ ਉੱਦਾਂ?
ਰਸੋਈ ਦਾ ਨਹੀਂ ਪਤਾ ਮੈਨੂੰ, ਜਗ੍ਹਾ ਦਾ ਪਤਾ ਹੈ।
ਨਹੀਂ ਨਹੀਂ, ਰਸੋਈ ਇੱਧਰ ਹੀ ਆ, ਫਿਰ ਤੁਹਾਨੂੰ ਵੀ ਨਹੀਂ ਪਤਾ। ਵੀਰੇ ਨੂੰ ਵੀ ਨਹੀਂ ਪਤਾ ਸੀਗਾ। ਤੇ ਦੋਸਤੋ, ਪਤਾ ਨਹੀਂ ਬਾਈ ਨੂੰ ਵੀ ਨਾ। ਚਲੋ ਕੋਈ ਗੱਲ ਨਹੀਂ, ਵੈਸੇ ਮੈਨੂੰ ਉਹ ਯਾਦ ਆ ਮੱਠਾ ਮੱਠਾ, ਫੇਰ ਇੱਕ ਜਗ੍ਹਾ ਪੁੱਛ ਲਾਂਗੇ ਅਸੀਂ ਹੋਰ। ਹੈਲੋ ਵੀਰ, ਮਾਤਾ ਰਤਨੋ ਦੀ ਰਸੋਈ ਇੱਧਰ ਹੀ ਆ? ਕਿੰਨੀ ਕੁ ਅੱਗੇ ਆ? Okay, thank you. ਕਈਆਂ ਨੂੰ ਨਹੀਂ ਪਤਾ, ਜਿੰਨੀ ਸੰਗਤ ਆਉਂਦੀ ਹੈ ਨਾ, ਬਹੁਤ ਜ਼ਿਆਦਾ ਕਈਆਂ ਨੂੰ ਨਹੀਂ ਪਤਾ ਹੈਗਾ। ਸਾਡਾ ਇੱਥੋਂ ਸੰਗ ਆਉਂਦਾ ਹੁੰਦਾ ਹੁਸ਼ਿਆਰਪੁਰ ਤੋਂ ਬਾਬਾ ਜੀ ਦਾ, ਕਮਾਲਪੁਰ ਮਹੱਲੇ ਤੋਂ, ਤੇ ਸਾਨੂੰ ਬੀਬੀ ਜੀ ਹੁਣੀ ਸਾਨੂੰ ਲੈ ਕੇ ਗਏ ਸੀ ਇੱਕ ਵਾਰੀ, ਤੇ ਤਾਂ ਸਾਨੂੰ ਵੀ ਤਾਂ ਪਤਾ ਲੱਗਾ ਸੀ, ਸਾਨੂੰ ਵੀ ਨਹੀਂ ਪਤਾ ਹੁੰਦਾ ਸੀਗਾ ਪਹਿਲਾਂ। ਓ ਪੁੱਤਰ, ਕੀ ਹੋਇਆ? ਕੀ ਹੋਇਆ ਪੁੱਤ? ਕੀ ਹੋਇਆ? ਤੇ ਅਸੀਂ ਵੀ ਇਦਾਂ ਛੋਟੇ ਜਦੋਂ ਆਉਂਦੇ ਹੁੰਦੇ ਸੀ ਤਾਂ ਅਸੀਂ ਵੀ ਜਿੱਦ ਕਰਨੀ ਇਦਾਂ। ਬੜੀ ਜਿੱਦ ਕਰੀਦੀ। ਤੂੰ ਵੀ ਜਿੱਦ ਕਰਦਾ ਹੁੰਦਾ ਸੀ?
ਹਾਂਜੀ, ਹਾਂਜੀ।
ਹਾਂ, ਕਰਦਾ ਹੁੰਦਾ ਸੀ। ਹਾਂਜੀ। ਠੀਕ ਆ। ਤੇ ਅਸੀਂ ਪੁੱਛਦੇ ਪੁਛਾਉਂਦੇ ਲਾਗੇ ਪਹੁੰਚ ਚੱਲੇ ਆ। ਮਾਤਾ ਰਤਨੋ ਦੀ ਰਸੋਈ ਜਿਹੜੀ ਹੈ ਨਾ, ਇੱਥੇ ਪ੍ਰਿਥਵੀ ਚੰਦ ਜੀ ਹੁਣੀ ਮਿਲੇ ਆ ਸਾਨੂੰ, ਇੱਥੇ ਲੋਕਲ ਬਸ਼ਿੰਦੇ ਆ ਸ਼ਾਹਤਲਾਈ ਦੇ, ਤੇ ਉਹਨਾਂ ਨੇ ਸਾਨੂੰ ਬਹੁਤ ਹੀ ਕੀਮਤੀ ਜਾਣਕਾਰੀ ਦੱਸੀ ਆ ਬਈ ਰਸੋਈ ਦੇ ਲਾਗੇ ਨਾ, ਰਸੋਈ ਦੇ ਲਾਗੇ ਨਾ ਇੱਕ ਹੋਰ ਝਿੜੀ ਆ, ਝਿੜੀ ਦੇ ਲਾਗੇ ਤੁਸੀਂ ਦੇਖੋ ਜਾ ਕੇ ਫੋਟੋਆਂ ਆ ਪੁਰਾਣੀਆਂ ਮਾਤਾ ਰਤਨੋ ਦੀ ਬਾਬਾ, ਤੁਹਾਨੂੰ ਖੁਦ ਆਈਡੀਆ ਲੱਗ ਜਾਣਾ ਵੀ ਉਹ ਕਿੰਨੇ ਹਜ਼ਾਰਾਂ ਸਾਲ ਪੁਰਾਣੀਆਂ ਆ। ਤੇ ਆਪਾਂ ਉਹ ਵੀ ਅੱਜ ਦੇਖਾਂਗੇ। ਤੇ ਆ ਗਏ ਅਸੀਂ ਚਰਨ ਗੰਗਾ ਵਾਲੀ ਸਾਈਡ, ਤੇ ਅਜੇ ਤੱਕ ਸਾਨੂੰ ਲੱਭਿਆ ਹੀ ਨਹੀਂ ਰਸੋਈ ਮਾਤਾ ਰਤਨੋ ਦੀ। ਮੈਨੂੰ ਲੱਗਦਾ ਹੈ ਵੀ ਅਸੀਂ ਕੁਛ ਰੋਂਗ ਆ ਗਏ ਹਾਂ, ਆਪਾਂ ਰੋਂਗ ਆ ਗਏ ਕਾਕੇ। ਮੋਹਰੇ ਤਾਂ ਚਰਨ ਗੰਗਾ ਆ ਗਈ ਹੈ। ਨਹੀਂ, ਇੱਥੋਂ ਨਹੀਂ ਰਸਤਾ ਚੜ੍ਹਦਾ, ਰਸਤਾ ਉਧਰ ਨੂੰ ਹੀ ਜਾਣਾ ਪੈਣਾ ਆ। ਹੈਗੀਆਂ? ਹੈਗੀਆਂ? ਅੱਛਾ, ਠੀਕ ਆ। ਤੇ ਜੇ ਇੱਧਰੋਂ ਪੌੜੀਆਂ ਹੈਗੀਆਂ ਤਾਂ ਫਿਰ ਐਂ ਦੀ। ਪੁੱਛਦੇ ਪੁਛਾਉਂਦੇ ਆ ਗਏ ਆ ਥੋੜਾ ਜਿਹਾ ਗਲਤ।
ਬਾਕੀ ਦੇਖਦੇ ਹਾਂ। ਅੱਗੇ ਕਿੱਧਰ ਨੂੰ ਜਾਣਾ ਆਪਾਂ? ਸਿੱਧੇ ਸਿੱਧੇ ਜਾ ਕੇ ਫਿਰ ਟਰਨ। ਓਕੇ, ਠੀਕ ਹੈ। ਚੱਲ ਰਹੇ ਆ ਹੌਲੀ ਹੌਲੀ। ਬਾਬਾ, ਠੰਡ ਆ?
हाँ, ठंड है।
ਠੰਡ ਹੈ? ਨਹੀਂ, ਹੁਣ ਤਾਂ ਧੁੱਪ ਚੜ੍ਹ ਗਈ ਹੈ ਯਾਰ।
हाँ, धूप चढ़ गई है, ठंड है।
हाँ। और क्या हाल है? क्या हाल है? ठीक हो? क्या हाल है? हाँ, ठीक हो? क्या नाम है आपका? बात, हाँ?
अभय।
अभय। आपका? हाँ?
हिमांशु।
हिमांशु, कौन सी कक्षा में पढ़ते हो? इधर, इधर आ, इधर, इधर, इधर आ। चलो। कौन सी कक्षा में पढ़ते हो? क्या?
अभी पढ़ने नहीं जाता।
अभी पढ़ने नहीं जाते। तुम आओ इधर। तुम कौन सी क्लास में पढ़ते हो?
एक में।
एक में? एक में क्या सीखा है? क्या सीखा, बोलो। नहीं, तो तूने स्कूल जाना है? हाँ, क्या करोगे स्कूल जाकर?
हेलो।
हाँ?
खाना।
खाना मिलेगा। Good, good. बाबा जी के दर्शन करने जाते हो? मत्था टेकने जाते हो? जाते हो? हाँ, जाते हैं। ਬੱਚੇ ਮਨ ਦੇ ਸੱਚੇ ਤੇ ਰੱਬ ਰੂਪ ਹੁੰਦੇ ਆ ਬੱਚੇ ਵੀਰਾ। ਅੱਛਾ ਬਾਬਾ, ਹੋਰ ਠੀਕ ਆ? ਚਲੋ। ਤੇ ਬਸ ਆਪਣਾ ਇਦਾਂ ਹੀ ਆ, ਜਿੱਥੇ ਕੁਝ ਮਿਲ ਪਿਆ ਆਪਾਂ ਉੱਥੇ ਬਹਿ ਜਾਈਦਾ ਆ। ਤੇ ਰਸਤਾ ਸਾਨੂੰ ਲੱਭਾ ਨਹੀਂ ਹਜੇ। ਮਿਲ ਗਿਆ ਰਸਤਾ ਜੀ, ਰਸਤਾ ਮਿਲ ਗਿਆ ਹੈ। ਪਰ ਇਹ ਰਸਤਾ ਉਹ ਨਹੀਂਗਾ ਜਿੱਧਰ ਆਪਾਂ ਅੱਗੇ ਆਏ ਸੀ ਨਾ ਜਦੋਂ ਕਾਕੇ, ਇਹ ਨਹੀਂ ਯਾਰ ਉਹ ਰਸਤਾ ਨਾ, ਇਹ ਰਸਤਾ ਹੈਗਾ ਹੋਰ, ਜਿਹੜਾ ਸਾਡੇ ਲਈ ਨਵਾਂ ਆ। ਰਸਤਾ ਤਾਂ ਬੇਸਿਕਲੀ ਪੁਰਾਣਾ ਹੀ ਆ, ਪਰ ਹੈ ਇਹ ਪੂਰਾ ਜੰਗਲ ਦਾ ਨਜ਼ਾਰਾ ਹੈ ਇੱਧਰ ਦੀ ਨਾ। ਔਰ ਇਹ ਸ਼ਾਹਤਲਾਈ ਦੇ ਬਿਲਕੁਲ ਵਿੱਚ ਆ। ਕਈਆਂ ਨੂੰ ਨਹੀਂ ਪਤਾ ਹੋਣਾ, ਕਈਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਇਹ ਰਸਤਾ ਕਿੱਧਰ ਦੀ ਆ। ਇਹ ਜਦੋਂ ਗੁਰੂਨਾ ਝਾੜੀ ਤੋਂ ਆਈਏ ਨਾ ਆਪਾਂ, ਬੱਸ ਅੱਡੇ ਵੱਲ ਨੂੰ, ਮੇਨ ਰਸਤੇ ਵੱਲ ਨੂੰ, ਰੋਡ ਵੱਲ ਨੂੰ, ਤੇ ਉੱਥੇ ਬੈਂਕ ਆ, ATM ਆ, ਉਹਦੇ ਨਾਲ ਹੀ ਲੈਫਟ ਟਰਨ ਵਿੱਚੋਂ ਗਲੀਆਂ ਵਿੱਚ ਹੀ ਨਿਕਲਦਾ ਰਸਤਾ ਨਾ ਇਹ। ਉਹ ਅੱਗੇ ਆ ਕੇ ਚਰਨ ਗੰਗਾ ਆ ਜਾਂਦੀ ਹੈ ਤੇ ਚਰਨ ਗੰਗਾ ਦੇ ਨਾਲੋਂ ਹੀ ਆਪੋਜ਼ਿਟ ਰਸਤਾ ਏ, ਰਾਈਟ ਹੈਂਡ ਫੇਰ ਨਿਕਲ ਜਾਂਦਾ ਆ। ਤੇ ਵਿਊ ਬਹੁਤ ਸ਼ਾਨਦਾਰ ਆ ਇੱਧਰਲੇ। ਇਮੇਜਿਨ ਕਰਕੇ ਦੇਖੋ ਤੁਸੀਂ, ਬਿਲਕੁਲ ਸ਼ਾਹਤਲਾਈ ਦੇ ਵਿੱਚ ਆ ਆਪਾਂ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਇਹ ਵਿਊ ਦੇਖੇ ਹੋਣਗੇ, ਜ਼ਿਆਦਾਤਰ ਸੰਗਤਾਂ ਨੇ ਨਹੀਂ ਦੇਖੇ ਹੋਣੇ ਵਿਊ ਇਹ। ਤੇ ਚਲੋ ਆਪਾਂ ਅੱਜ ਇੱਧਰ ਵੀ ਜਾ ਕੇ ਆਉਂਦੇ ਆ, ਅੱਜ ਐਕਸਪਲੋਰ ਹੀ ਕਰਨਾ ਆਪਾਂ।
ਪਹਾੜੀ ਪਿੰਡ। ਤੇ ਇੱਧਰ ਅਸੀਂ ਘਰ ਚ ਆ ਗਏ ਸੀਗੇ। ਵਿਊ ਬਹੁਤ ਸ਼ਾਨਦਾਰ ਸੀਗਾ, ਰਹਿ ਨਹੀਂ ਹੋਇਆ ਸਾਡੇ ਕੋਲੋਂ। ਤੇ ਹੁਣ ਇਹ ਚੋਟੀ ਤੇ ਹੀ ਆ। ਸੌਰੀ, ਅਸੀਂ ਭੁਲੇਖੇ ਨਾਲ ਆ ਗਏ, ਭੁਲੇਖੇ ਨਾਲ ਆ ਗਏ। ਘਰ ਬਹੁਤ ਸੋਹਣਾ ਤੁਹਾਡਾ ਬਣਿਆ ਹੈ ਪਹਾੜ ਦੇ ਉੱਪਰ ਨਾ। ਹੈਲੋ ਪੁੱਤਰ।
ਹੈਲੋ ਕਰ ਲੈ।
ਹੈਲੋ।
ਕਰ ਹੈਲੋ।
क्या नाम है आपका? क्या नाम है बेटे? ਸੰਗ। ਕੀ ਨਾਂ ਜੀ ਇਹਦਾ? ਕੀ ਨਾਮ ਹੈ इसका?
ਕਾਸਬੀ।
ਕਾਸਬੀ। ਹੈਲੋ ਕਾਸਬੀ।
ਕਰ ਹੈਲੋ।
<laughs> ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ। ਆਹ ਦਰਖਤ ਕਾਹਦਾ ਹੈ ਜੀ? ਇਹ ਵਾਲਾ, ਆਹ ਵਾਲਾ?
ਇਹ ਬਹੁਤ ਕੰਮ ਦਾ ਦਰਖਤ ਹੈ।
ਨਹੀਂ, ਕੋਈ ਫਲ ਲੱਗਦਾ ਇਹਨੂੰ?
ਨਹੀਂ।
ਹਾਂਜੀ।
ਪੱਤੇ ਕੰਮ ਦੇ ਹੁੰਦੇ ਨੇ। जैसे जहर जूर पड़ जाता है पत्ते।
ਹਾਂ, ਇਹ ਤਾਂ ਅਮਰੂਦ ਆ ਇੱਧਰ ਤਾਂ ਨਾ।
ਹਾਂ।
ਉਹ ਅੰਬ।
ਉਹ ਅੰਬ।
ਗੁੱਡ ਆ। ਅਸੀਂ ਇੰਨੀ ਵਾਰੀ ਆਏ, ਕਦੀ ਇੱਧਰ ਨਹੀਂ ਆਏ। ਬਹੁਤ ਵਧੀਆ ਏਰੀਆ ਇੱਧਰਲਾ ਵੀ। ਅਸੀਂ ਜੰਗਲ ਵਾਲਾ ਏਰੀਆ ਦੇਖ ਕੇ ਫਿਰ ਆ ਗਏ ਆ ਮੁੜ ਕੇ ਬਸੋਂ ਦੇ ਵਿੱਚ। ਇੱਧਰ ਘਰ ਆ ਜ਼ਿਆਦਾ। ਭੁਲੇਖਾ ਪੈ ਗਿਆ ਵੀ ਆਪਾਂ ਜਾਣਾ ਕਿਹਨੂੰ ਆ। ਕੁਛ ਹੈ ਆਈਡੀਆ ਕਿਹਨੂੰ ਜਾਣਾ? ਹਾਂ, ਚਲੋ ਚੱਲਦੇ ਆਂ, ਦੇਖਦੇ ਆਂ। ਹਾਂਜੀ, ਹਾਂਜੀ।
ਇਹ ਸਾਹਮਣੇ ਮੰਦਿਰ ਹੈ, ਦੇਖੋ ਨਾ। ਉਹ ਦੇਖੋ।
ਉਹ ਬਿਲਕੁਲ, ਬਿਲਕੁਲ ਲੱਗ ਗਏ ਆਪਾਂ।
ਉਹ ਉੱਥੇ, ਬਸ ਉੱਥੇ ਤੇ ਜਾਓ।
ਓਕੇ, ਗੁੱਡ, ਉੱਧਰ ਤੇ ਚੱਲਦੇ ਆ। ਠੀਕ, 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 thank. ਆਹ ਵੀ ਹੈਗਾ ਲੱਗਦਾ, ਪਰ ਇਹ ਬਾੜ ਕੀਤੀ ਆ ਨਾ, ਬੰਦ ਆ। ਉਹ ਸਾਹਮਣੇ ਆ ਮੰਦਿਰ, ਆਪਾਂ ਉੱਥੇ ਜਾਣਾ ਆ। ਚਲੋ ਫੇਰ ਰਿਟਰਨ। ਇਹ ਬਾਂਸ ਦੇ ਬੂਟੇ ਆ। ਚਾਰ ਚੁਫੇਰੇ ਪਹਾੜ ਹੀ ਪਹਾੜ ਆ ਤੇ ਪਹਾੜਾਂ ਦੇ ਸੈਂਟਰ 'ਚ ਆ ਸ਼ਾਹਤਲਾਈ ਸ਼ਹਿਰ, ਬਾਬਾ ਜੀ ਦੀ ਨਗਰੀ। ਬਹੁਤ ਵਧੀਆ ਆ, ਬਹੁਤ ਪਿਆਰਾ ਆ। ਆਓ ਤੇ ਆ ਕੇ ਪਤਾ ਲੱਗਦਾ ਆ ਵੀ ਉਹ ਬਹੁਤ ਸ਼ਾਨਦਾਰ ਆ। ਦੇਖਿਓ ਤਾਂ ਕਿੰਨਾ ਸ਼ਾਨਦਾਰ ਵਿਊ ਆ।
ਉਹ ਮੰਦਿਰ ਤੋਂ ਹੈ ਨਾ?
ਹਾਂ, ਉਹਦੇ ਲਾਗੇ ਹੀ ਆ। ਹੁਣ ਆਹ ਬਾਂਸ ਲਾਇਓ ਆ ਨਾ, ਦੇਖਦੇ ਆ, ਉੱਥੇ ਅੱਗੇ ਵੀ ਬਾਂਸ ਲਾਇਓ ਸੀਗੇ, ਉਹਦੇ ਵਿੱਚੋਂ ਦੀ ਕਿਤੇ ਦੇਖਦੇ ਕਿੱਧਰ ਨੂੰ ਜਾਣਾ ਆਪਾਂ।
ਤੇ ਆਹ ਲਾਇਆ ਹੋਇਆ ਬਾਂਸ, ਤੇ ਮੈਨੂੰ ਲੱਗਦਾ ਵੀ ਰਸਤਾ ਇਹ ਹੀ ਆ, ਜੇ ਆਪਾਂ ਗਲਤ ਨਹੀਂ ਹੈਗੇ ਤਾਂ। ਪਹਾੜਾਂ ਦੇ ਵਿੱਚ ਦੇਖ ਲਓ, ਛੋਟੀਆਂ ਛੋਟੀਆਂ ਗਲੀਆਂ ਆ। ਨਾ ਇੱਧਰ ਸਕੂਟਰ, ਮੋਟਰ ਸਕੂਟਰ ਤਾਂ ਆ ਜਾਣਾ ਨਾ ਇੱਥੇ, ਗੱਡੀਆਂ ਦਾ ਆਉਣਾ ਔਖਾ ਇੱਧਰ ਨੂੰ। ਲਓ ਜੀ, ਪਹੁੰਚ ਗਏ ਹਾਂ ਅਸੀਂ ਮੰਦਿਰ, ਜਿਹੜਾ ਮਾਤਾ ਰਤਨੋ ਦਾ ਮੰਦਿਰ ਆ, ਜਿਹਨੂੰ ਆਪਾਂ ਮਾਤਾ ਰਤਨੋ ਦੀ ਰਸੋਈ ਵੀ ਕਹਿੰਦੇ ਆ। ਲਓ ਜੀ, ਇਹ ਆਪਾਂ ਪਹਿਲਾਂ ਆਏ ਸੀ ਦੂਸਰੀ ਸਾਈਡ ਤੋਂ, ਇਹਦੇ ਉੱਪਰ ਦੀ ਰਸਤਾ ਆਉਂਦਾ, ਪਰ ਹੁਣ ਆਪਾਂ ਇੱਧਰ ਦੀ ਆ ਗਏ ਹਾਂ। ਤੇ ਇਹ ਭੁਲੇਖਾ ਪਿਆ ਸੀ ਸਾਨੂੰ। ਜਦੋਂ ਅਸੀਂ ਆਏ ਸੀ ਉਦੋਂ ਆਹ ਬਿਲਡਿੰਗ ਮੇਰਾ ਖਿਆਲ ਨਹੀਂ ਸੀਗੀ। ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ। ਪਹੁੰਚ ਗਏ ਹਾਂ ਅਸੀਂ ਮਾਤਾ ਰਤਨੋ ਕਾ ਘਰ। ਤੇ ਇਹ ਹੈਗਾ ਜੀ ਮਾਤਾ ਰਤਨੋ ਦਾ ਘਰ। ਇਹਨੂੰ ਮਾਤਾ ਰਤਨੋ ਦੀ ਰਸੋਈ ਵੀ ਕਹਿੰਦੇ ਆ। ਤੇ ਇਹ ਮਾਤਾ ਰਤਨੋ ਜੀ ਦਾ ਮੰਦਿਰ ਹੈ। ਇੱਥੇ ਮਾਤਾ ਰਤਨੋ ਜੀ ਦੀ ਜਿੰਨਾ ਆਟਾ ਪੀਂਹਦੇ ਸੀ, ਉਹ ਚੱਕੀ ਵੀ ਰੱਖੀ ਆ, ਬੇਲਣਾ ਆ।